ਕੀ ਧੱਕਾ ਹੋਇਆ ਤੇਰੇ ਨਾਲ?
ਉਹ ਬਈ ਟੀਕਾ ਲੱਗਾ ਸੀ ਭਾਵੇਂ ਦੁਖੀ ਜਾਂਦਾ, ਬੁਖਾਰ ਵੀ ਚੜ ਗਿਆ, ਫਿਰ ਡਿਸਪੈਂਸਰੀ ਵਾਲੇ ਵੀ ਲਾ ਗਏ।
ਅੱਛਾ, ਉਹ ਹੀ ਲਾ ਗਏ।
ਹੋਰ।
ਪੜ੍ਹਦਾ ਨਾ ਕਿ ਨਹੀਂ ਤੂੰ? ਕਿੰਨਵੀਂ ਕਲਾਸ ਚ ਹੈ?
ਕੇਜੀ ਚ।
ਕੇਜੀ ਚ। ਕਿਹੜੇ ਸਕੂਲ ਚ ਲੱਗਿਆ?
ਗੁਲੇ ਚ।
ਧੰਨਵਾਦ ਜੀ ਤੁਹਾਡਾ। ਦਿਓ ਵੀ ਸੇਵਾ ਦਾ ਮੌਕਾ।
ਤੈਨੂੰ ਕਿਹਾ ਵੀ ਸੀ ਛੋਟੇ ਛੱਡ ਰਹਿਣ ਦੇ, ਪਰ ਕੁੰਡੀਆਂ ਤੂੰ ਗਲਤ ਫਸਾ ਲੀਆਂ।
Audi Q7 ਕਿਦੋਂ ਕਿਸੇ ਨੇ ਉਦੋਂ ਕੱਲੋ ਢਿੰਡਰੀਆਂ ਵਾਲੇ ਕੋਲੇ ਸੀ, ਬੱਬੂ ਮਾਨ ਕੋਲੇ ਸੀ, ਉਦੋਂ ਦੇ ਆਪਾਂ ਚਲਾਈਆਂ ਹੋਈਆਂ ਗੱਡੀਆਂ।
ਹਾਂ ਹਾਂ ਹਾਂ, ਸਹੀ ਗੱਲ। ਵਾਹ ਵੀ ਵਾਹ। ਦੱਸ ਕਿੱਧਰ ਜਾਣਾ? ਦੱਸ ਹੈ ਓਏ। ਇਹ ਤਾਂ ਕਿਹੜੀ ਲਾਈਟ ਖਾਂਦਾ ਹੋਣਾ ਯਾਰ ਹਨਾ? ਵਧੀਆ ਚੀਜ਼ ਹੈ, ਇਕੱਲੇ ਬੰਦੇ ਵਾਸਤੇ ਤਾਂ ਬਹੁਤ ਵਧੀਆ ਹੈ।
ਆਨਲਾਈਨ ਮੰਗਾਇਆ ਹੋਇਆ।
ਕਿੰਨੇ ਦਾ ਆਇਆ ਸੀ ਇਹ?
ਇਹ ਆਇਆ ਸੀ 44-4500 ਆਇਆ।
ਕਿੱਥੇ ਪੈਸੇ ਦਿਖਾ ਫਿਰ, ਦਿਖਾਈ ਖੋਲਾਂ ਮੈਂ। ਦਿਓ ਵੀ ਸੇਵਾ ਦਾ ਮੌਕਾ। ਕੀ ਹਾਲ ਹੈ ਜੀ? ਤਕੜੇ ਹੋ? ਦਿਓ ਸੇਵਾ ਦਾ ਮੌਕਾ ਕਿ ਨਹੀਂ?
ਹਾਂਜੀ ਹਾਂਜੀ, ਵਧੀਆ ਵਧੀਆ ਜੀ, ਵਧੀਆ।
ਹੋਰ ਫਿਰ ਇੱਧਰ ਗਾਣਾ ਬਹੁਤ ਚੱਲਿਆ ਜੀ, ਆਲੂ ਲੈ ਲਓ, ਗੰਢੇ ਲੈ ਲਓ।
ਇਹ ਤਾਂ ਹੈ ਜੀ ਫਿਰ।
ਕੀ ਕੁਛ ਲਈ ਫਿਰਦੇ ਹੋ?
ਆਪਣੇ ਕੋਲੇ ਭਿੰਡੀਆਂ, ਕੱਦੂ, ਪੇਠਾ, ਖੀਰੇ,
ਹਾਂਜੀ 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 ਹਾਂਜੀ,
ਮਤੀਰੇ।
ਸਾਰੀ ਸਬਜ਼ੀ ਹੈ।
ਹਾਂਜੀ, ਸਾਰੀਆਂ।
ਫਰੂਟ ਵੀ ਹੈ ਕੋਈ?
ਅਰਬੀ ਅਰਬੀ ਨਾ, ਫਰੂਟ ਨਹੀਂ, ਫਰੂਟ ਖਤਮ ਅੱਜ ਸੰਡੇ ਕਰਕੇ।
ਇੱਥੇ ਇੱਕ ਬਾਈ ਉਹ ਝਾੜ ਕਰੇਲੇ ਕਦੋਂ ਤੱਕ ਮਿਲ ਸਕਦੇ ਆ? ਕੋਈ ਹੈ ਸੁਭਾਵਨਾ?
ਝਾੜ ਕਰੇਲੇ ਹਜੇ ਟਾਈਮ ਲੱਗੂਗਾ ਥੋੜ੍ਹਾ।
ਟਾਈਮ ਲੱਗੂਗਾ, ਮੈਨੂੰ ਜ਼ਰੂਰ ਲਿਆ ਕੇ ਦੇਣਾ ਤੁਸੀਂ ਜਦੋਂ ਆਏ ਨਾ।
ਕੋਈ ਨਹੀਂ, ਲਿਆ ਦਾਂਗੇ।
ਕਿਆ ਕੀ ਰੇਟ ਹੈ?
ਮਤੀਰਾ 30 ਰੁਪਏ ਕਿੱਲੋ।
30 ਰੁਪਏ ਕਿਲੋ। ਵਧੀਆ ਚੱਲਦਾ ਕੰਮ ਕਰ?
ਵਧੀਆ ਜੀ, ਵਧੀਆ।
ਬਚੇ ਹੋ ਗਰਮੀ ਤੋਂ?
ਵਧੀਆ ਵਧੀਆ, ਬਸ ਹੁਣ ਕੱਪੜੇ ਪਾ।
ਸਟਾਈਲ ਹੈ ਸਾਡਾ ਬੰਦਾ ਪੂਰਾ ਬੈਗ ਬੂਗ ਪਾ ਕੇ ਰੱਖਦਾ ਕਿ ਨਹੀਂ?
ਹੋਰ ਹਾਂ, ਓਕੇ ਜਮਾ।
ਕੰਮ ਕਰੋ ਟੌਰ ਨਾਲ। ਹਾਂ ਸਹੀ ਗੱਲ ਆ। ਨਹੀਂ ਇੱਥੇ ਲੀਡਰ ਵੀ ਬਣ ਜਾਂਦੇ ਲੋਕ ਤੇ ਫਿਰਦੇ ਉਹੀ ਹੁੰਦੇ ਕਿ ਨਹੀਂ?
ਕਲਪਨਾ ਹੀ ਢੋਣੀ ਤਾਂ ਫਿਰ ਤਾਂ ਜੀ ਭਾਵੇਂ ਜਿੰਨਾ ਮਰਜ਼ੀ ਪੈਸਾ ਹੋਵੇ, ਕਲਪਨਾ ਹੀ ਕਰਨੀ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਬਥੇਰੇ ਲੋਕ ਕਲਪਨਾ ਵੀ ਕਰੀ ਜਾਂਦੇ।
ਹਾਂ ਸਹੀ ਗੱਲ ਆ। ਮਿਹਨਤ ਕਰੇ ਤਾਂ ਨਜ਼ਾਰਾ ਤਾਂ ਆਵੇ ਯਾਰ।
ਹੂੰ।
ਜਦੋਂ ਮਿਹਨਤ ਹੀ ਕਰਨੀ ਹੱਕ ਸੱਚ ਦੀ, ਫਿਰ ਟੌਰ ਵੀ ਕੱਢ ਕੇ ਰੱਖੋ ਕਿ ਨਹੀਂ?
ਹਾਂ, ਹੋਰ ਵਧੀਆ ਵਧੀਆ।
ਹੋਰ ਸੈੱਟ ਹੋ? ਕੱਲ੍ਹ ਨੂੰ ਜਾਓਗੇ ਮੰਡੀ ਤੇ?
ਹਾਂ, ਕੱਲ੍ਹ ਨੂੰ ਜਾਵਾਂਗੇ।
ਚਲੋ, ਹੋਰ ਚਾਹ ਪਾਣੀ ਦੱਸੋ।
ਬਸ ਜੀ, ਸ਼ੁਕਰੀਆ।
ਇਹ ਹੈ ਜੀ ਆਪਣਾ ਯਾਰ ਯਾਦਵ ਸਾਹਿਬ। ਯਾਦਵ ਸਾਹਿਬ ਨਾਲ ਆਪਣੀਆਂ ਬਹੁਤ ਜ਼ਿਆਦਾ ਜੁੜੀਆਂ ਤੇ ਇਹਨੂੰ ਐਂ ਨਾ ਸਮਝ ਮੋਟਰਸਾਈਕਲ ਤੇ ਫਿਰਦਾ। ਇਹ ਉਹਨਾਂ ਟਾਈਮਾਂ 'ਚ ਚੰਡੀਗੜ੍ਹ ਰਿਹਾ ਹੋਇਆ ਜਦੋਂ ਕਈ ਲੋਕਾਂ ਦਾ ਸੁਪਨਾ ਹੁੰਦਾ ਵੀ ਚੰਡੀਗੜ੍ਹ ਦੇਖਣਾ ਸੀ ਕਿ ਨਹੀਂ?
ਦੇਖਣਾ, ਸਹੀ ਗੱਲ ਹੈ।
ਤੇ ਉਹ ਗੱਡੀਆਂ ਚਲਾਈਆਂ ਹੋਈਆਂ ਜਿਹੜੀਆਂ ਹੁਣ ਆਪਣੇ ਆਟੋਮੈਟਿਕ ਆਡੀਆਂ ਸ਼ੋਡੀਆਂ ਬਥੇਰੀਆਂ ਚਲਾਈਆਂ ਨੇ।
ਹੁਣ ਇੱਥੇ ਦੇਖੀਆਂ ਲੋਕਾਂ ਰੇਂਜ ਰੋਵਰ, ਆਪਾਂ 2007 'ਚ ਹੀ ਚਲਾ ਕੇ ਛੱਡਤੀ ਸੀ।
ਹਾਂ ਹਾਂ, ਨਹੀਂ ਮੈਨੂੰ ਪਤਾ ਯਾਰ, ਯਾਦਵ ਸਾਹਿਬ ਦੇ ਜੜ੍ਹਾਂ ਬਹੁਤ ਡੂੰਘੀਆਂ।
ਇਹਦਾ ਮੂਸੇ ਵਾਲੇ ਨੇ ਹੁਣ ਦੱਸਿਆ ਵੀ ਰੇਂਜ ਰੋਵਰ ਵੀ ਕੋਈ ਹੈ। 2007 'ਚ ਹੀ ਚਲਾਤੀਆਂ ਸੀਗੀਆਂ। Audi Q7 ਕਿਦੋਂ ਕਿਸੇ ਨੇ ਉਦੋਂ ਕੱਲੋ ਢਿੰਡਰੀਆਂ ਵਾਲੇ ਕੋਲੇ ਸੀ, ਬੱਬੂ ਮਾਨ ਕੋਲੇ ਸੀ, ਉਦੋਂ ਦੇ ਆਪਾਂ ਚਲਾਈਆਂ ਹੋਈਆਂ ਗੱਡੀਆਂ।
ਹਾਂ ਹਾਂ ਹਾਂ, ਸਹੀ ਗੱਲ, ਸਹੀ ਗੱਲ, ਸਹੀ ਗੱਲ।
ਤਜਰਬਾ ਹੀ ਬੋਲਦਾ ਬਾਈ। ਬਾਕੀ ਬੰਦੇ ਨੂੰ ਸਾਰੇ ਤਜਰਬੇ ਆ, ਇਹ ਤਾਂ ਹੈਗੀ ਹੈਗਾ, ਗੱਡੀਆਂ ਦਾ ਵੀ ਹੈਗਾ ਤੇ ਨਾਲ ਠੇਕੇਦਾਰੀ ਬਹੁਤ ਕਰੀ ਹੈ ਕਿ ਨਹੀਂ?
ਹਾਂ, ਇਹ ਤਾਂ ਹੈ।
ਫੈਕਟਰੀ ਹੁੰਦੀ ਸੀ ਸਾਡੇ ਕੋਲ ਦਾਰੂ ਵਾਲੀ,
ਪੂਰਾ ਪਲਾਂਟ ਹੀ ਚੱਲਦਾ ਸੀ।
ਪਲਾਂਟ ਹੀ ਚੱਲਦਾ ਸੀ। ਹੋਰ ਆ ਜਾਓ ਚਾਹ ਪਾਣੀ।
ਬਸ ਜੀ, ਸ਼ੁਕਰੀਆ।
ਠੀਕ ਹੈ ਯਾਦਵ ਸਾਹਿਬ,
ਬਸ ਲਾਉਂਦੇ ਆ ਰਾਉਂਡ ਸ਼ਾਉਂਡ।
ਚਲੋ ਠੀਕ ਹੈ ਜੀ। ਅੱਜ ਬਹੁਤ ਦਿਨਾਂ ਬਾਅਦ ਰਿੰਕੂ ਜੀ ਮਿਲੇ ਨੇ। ਰਿੰਕੂ ਜੀ ਕੀ ਹਾਲ ਹੈ?
ਵਧੀਆ ਜੀ, ਵਧੀਆ ਜੀ, ਬਹੁਤ ਵਧੀਆ ਬਾਈ।
ਠੀਕ ਹੋ? ਬੜਾ ਵਧੀਆ ਲਾ ਰੱਖਿਆ ਕੂਲਰ ਜਿਹਾ।
ਹਾਂ, ਗਰਮੀ ਬਹੁਤ ਹੈ, ਕੂਲਰ ਕੁਛ ਨਹੀਂ ਕਰ ਰਹੇ।
ਇਹ ਤਾਂ ਕਿਹੜੀ ਲਾਈਟ ਖਾਂਦਾ ਹੋਣਾ ਯਾਰ ਹਨਾ?
ਨਹੀਂ, ਹਾਂ, ਆਨਲਾਈਨ ਮੰਗਾਇਆ ਹੋਇਆ ਫਲਿੱਪਕਾਰਟ।
ਵਧੀਆ ਚੀਜ਼ ਹੈ, ਇਕੱਲੇ ਬੰਦੇ ਵਾਸਤੇ ਤਾਂ ਬਹੁਤ ਵਧੀਆ ਹੈ। ਅੱਛਾ, ਕਿੰਨੇ ਦਾ ਆਇਆ ਸੀ ਇਹ?
ਇਹ ਆਇਆ ਸੀ 4400-4500 ਦਾ ਆਇਆ।
4400-4500 ਦਾ।
ਹਾਂ।
ਯਾਰ ਮੈਨੂੰ ਲੱਗਦਾ ਯਾਰ ਦੂਜਾ ਵੀ ਵੱਡਾ ਵੀ ਬੜਾ ਮਹਿੰਗਾ ਨਹੀਂ ਹੋਣਾ, ਪਰ ਇਹ ਲਾਈਟ ਘੱਟ ਖਾਂਦਾ ਹੋਣਾ।
ਹੂੰ।
ਲਿਖਿਆ ਵੀ ਉੱਤੇ ਨਾ ਫਲਿੱਪਕਾਰਟ।
ਹਾਂ
ਘੁੱਗਦਾ ਸਾਰਾ।
ਹਾਂ, ਲੈ ਆ ਤੇਰੇ ਬਣੀ ਉਹ।
ਵੈਰੀ ਗੁੱਡ ਯਾਰ, ਏਸੀ ਵਾਲਾ ਕੰਮ ਹੀ ਫਿਰ ਤਾਂ।
ਹਾਂ, ਇਕੱਲੇ ਬੰਦੇ ਵਾਸਤੇ ਸਹੀ ਹੈ ਇਹ।
ਤੇ ਹੋਰ ਕਿੱਧਰ ਗਿਆ ਆਪਣਾ ਪ੍ਰੇਮ?
ਉਹ ਯਾਰ ਰਿਸ਼ਤੇਦਾਰੀ 'ਚ ਗਿਆ ਹੋਇਆ ਉਹ।
ਦੁਕਾਨ ਤੇ ਡਿਊਟੀ ਤੇਰੀ ਹੈ?
ਹਾਂ, ਫਿਰ ਉਹ ਕੋਈ ਗਿਆ ਹੋਇਆ ਨਾ, ਤਾਂ ਕਰਕੇ।
ਸਹੀ ਗੱਲ ਆ, ਚਲੋ ਜ਼ਿੰਮੇਵਾਰੀ ਸਾਂਭਣੀ ਪੈਂਦੀ ਹੈ।
ਹਾਂ, ਸਾਹਮਣੇ ਪੈਂਦੀ ਹੈ।
ਐਸਡੀਐਮ ਵਾਲਾ ਕੰਮ ਵਧੀਆ ਚੱਲਦਾ?
ਹੂੰ, ਵਧੀਆ। ਇਹ ਬਾਹਲੇ ਪਰਾਂ ਬੈਠੇ, ਤੁਹਾਡੇ ਕੋਲ ਜਾਂਦੇ ਹੀ ਨਹੀਂ ਜੀ।
ਹਵਾ ਐ ਨੂੰ ਕਰਦੇ।
ਹੂੰ।
ਹਾਂ ਵਾਕਈ ਤੇਰੀ ਗੱਲ ਸਹੀ ਹੈ ਯਾਰ, ਪੂਰੀ ਠੰਡੀ ਹਵਾ ਬਈ, ਬਹੁਤ ਵਧੀਆ।
ਪੂਰੀ ਠੰਡੀ ਚੱਲ ਰਹੇ ਹੈ। ਹਾਂ, ਗਰਮੀ ਬਹੁਤ ਜ਼ਿਆਦਾ ਹੈ, ਇਹ ਵੀ ਕੁਝ ਨਹੀਂ ਕਰ ਰਹੇ।
ਤੇ ਬਾਕੀ ਗਰਮੀ ਬਹੁਤ ਵੱਧ ਗਈ ਹੈ ਅਸਲ ਨਾ ਮੈਂ ਹਾਂ ਇਹ ਛੱਡ ਹੁਣ ਤਾਂ ਗਾਂਹ ਨੂੰ ਤੂੰ ਵੇਖੀ ਏਸੀਆਂ ਚੀਕ ਨਿਕਲ ਜੂਗੀ।
ਹਾਂ।
ਇੱਕ ਨਾ ਮੈਂ ਅੱਜ ਮੈਂ video ਵੇਖੀ ਨੇ ਪੁਰਾਣੀਆਂ, ਮੁਹਾਲੀ ਦੀ ਗੱਲ ਆ ਭਰਾਵਾ, 88 ਸੈਕਟਰ ਏਅਰਪੋਰਟ ਰੋਡ ਦੇ ਉੱਤੇ ਸ਼ਾਮ ਨੂੰ ਅਸੀਂ ਕ੍ਰਿਕਟ ਖੇਡੀ ਜਾਂਦੇ ਸੀ ਭਰਾਵਾ, ਤੇ ਨਾ ਇੱਕਦਮ ਬੱਦਲ ਬਣੇ ਏਡੇ ਭੈੜੇ ਤੇ ਏਡੇ ਭਿਆਨਕ, ਗੱਲਾਂ ਹੀ ਛੱਡਦੇ ਵੀ ਕਈ ਵਾਰੀ ਨਾ ਵੀ ਕੁਦਰਤੀ ਇਹ ਚੀਜ਼ ਬਣਾਉਣ ਦੀ ਬੰਦੇ ਨੂੰ ਵੇਖ ਕੇ ਲੱਗਦਾ ਰਾਹ ਕੀ ਹੋ ਗਿਆ।
ਹੂੰ। ਅੱਛਾ। ਅੱਛਾ।
ਤੇ ਹੁਣ ਮੈਂ ਇਸ ਤੋਂ ਬਾਅਦ ਉਹ video ਪਾਉਂਗਾ, ਤੁਸੀਂ ਦੋਸਤੋ ਧਿਆਨ ਨਾਲ ਵੇਖਿਓ ਵੀ ਬੱਦਲ ਕਿੱਡੇ ਜ਼ਿਆਦਾ ਖਤਰਨਾਕ ਹੈ।
ਹਾਂ। ਹੂੰ। ਕੁਦਰਤ ਨਾਲ ਹੀ ਖਿਲਵਾੜ ਹੋ ਰਿਹਾ।
ਕੁਦਰਤ ਨਾਲ ਖਿਲਵਾੜ ਬਹੁਤ ਹੋ ਰਿਹਾ, ਵਾਕਈ ਸਹੀ ਗੱਲ ਹੈ।
ਕੁਲਫੀਆਂ ਲੈਣੀਆਂ।
ਕਿਵੇਂ ਹੈ? ਕੁਲਫੀ ਲੈਣਾ ਹੈ? ਕਿਹਦਾ ਮੁੰਡਾ ਹੈ?
ਵੀਰੂ ਦਾ।
ਕਿਹੜੇ ਵੀਰੂ ਦਾ?
ਮੀਰੂ ਖਾਨ,
ਵੀਰੂ ਖਾਨ ਦਾ?
ਬਾਬੇ ਸਰਦੂਲ ਖਾਨ ਦਾ ਪੋਤਾ ਕਦੇ।
ਬਾਬੇ
ਬਾਬੇ ਦਾ ਪੁੱਤ ਹੈ। ਬਾਬਾ ਕਿੱਥੇ ਹੈ?
ਦੁਆਨ ਤੇ ਗਿਆ।
ਦੀਵਾਨ ਤੇ ਗਿਆ ਹੈ। ਕਿਹੜੇ ਥਾਂ?
ਪੀਰਖਾਨੇ।
ਪੀਰ ਖਾਨ ਨੇ ਕਿਹੜੀ ਕਿੱਥੇ ਪਿੰਡ, ਕਿਹੜਾ ਪਿੰਡ?
ਪੀਰਖਾਨੇ।
ਪਿੰਡ ਆਂਤਨੀਆ।
ਆਦਮੀ ਉਹਦਾ ਆਪਣਾ ਪਿੰਡ ਹੈ।
ਆਹ ਤਾਂ ਨਹੀਂ ਆਪਣੇ ਪਿੰਡੀ ਹੈ।
ਬਾਬਾ ਕਿੱਥੇ ਗਿਆ?
ਤੇ ਤੂੰ
ਦਵਾਂਤੀ।
ਅੱਛਾ, ਦਵਾਨ ਤੇ ਹੀ ਆ, ਘਰੇ ਹੀ ਆ। ਠੀਕ।
ਪੜ੍ਹਦਾ ਨਾ ਕਿ ਨਹੀਂ? ਤੂੰ ਕਿੰਨਵੀਂ ਕਲਾਸ 'ਚ ਹੈ?
ਕਿਹਦੇ ਚ?
ਕੇਜੀ 'ਚ। ਕਿਹੜੇ ਸਕੂਲ 'ਚ ਲੱਗਿਆ?
ਗੁਲੇ ਚ।
ਬੁਰੇ ਵਾਲੇ
ਤੂੰ ਵੇਖ ਲੈ, ਇੱਕ ਗੱਲ ਹੈ ਨਾ, ਅੱਜ ਕੱਲ੍ਹ ਦੇ ਜਵਾਕ ਯਾਰ ਤੇਜ਼ ਬਹੁਤ ਹੈ ਨਾ, ਆਪਣੇ ਵੇਲੇ ਇਹ ਸਿਸਟਮ ਹੈ ਨਹੀਂ ਸੀ।
ਅੱਜ ਕੱਲ ਜਵਾਕਾਂ ਨੂੰ ਸਕੂਲ ਦਾ ਨਾਂ ਯਾਦ ਹੁੰਦਾ ਹੈ।
ਉਹ ਗੱਲ ਆ, ਜਵਾਕ ਜੇ ਹੁਣ ਤੇ ਬਹੁਤ ਤੇਜ਼ ਹੈ, ਬਹੁਤ ਜ਼ਿਆਦਾ।
ਹਾਂ।
ਕਿਹੜੀ ਲੈਣੀ ਆਈਸਕ੍ਰੀਮ ਤੂੰ?
ਦੁੱਧ ਵਾਲੀ।
ਦੁੱਧ ਵਾਲੀ?
ਦੁੱਧ ਵਾਲੀ।
ਦੁੱਧ ਵਾਲੀਆਂ ਸਾਰੀਆਂ ਹੁੰਦੀਆਂ। ਕਿੰਨੇ ਪੈਸਿਆਂ ਵਾਲੀ?
ਪੰਜਾਂ ਵਾਲੀ ਕਿ ਦਸਾਂ ਵਾਲੀ?
ਦਸਾਂ ਵਾਲੀ।
ਦਸਾਂ ਵਾਲੀ।
ਕਿੱਥੇ ਪੈਸੇ ਦਿਖਾ ਫਿਰ, ਦਿਖਾਈ ਖੋਲਾਂ ਮੈਂ ਦੇ ਦੇ ਫਿਰ ਇੱਕ ਆਈਸਕ੍ਰੀਮ ਖਵਾਏਂਗਾ। ਇਹ ਆ ਜੀ ਬੱਚੇ ਮਨ ਕੇ ਸੱਚੇ।
ਫਟ ਗਿਆ। ਇੱਧਰ ਵੀ ਦੇਖ ਲਾ ਬਈ, ਇੱਧਰ ਵੀ ਦੇਖ ਲਾ ਪਰੇ।
ਹਾਂ ਬਈ, ਕਿਵੇਂ ਆ?
ਵਧੀਆ।
ਕੀ ਧੱਕਾ ਹੋਇਆ ਤੇਰੇ ਨਾਲ?
ਉਹ ਬਈ ਟੀਕਾ ਲੱਗਾ ਸੀ ਭਾਵੇਂ ਉਹ ਦੁਖੀ ਜਾਂਦਾ, ਬੁਖਾਰ ਵੀ ਚੜ ਗਿਆ, ਚੜ ਗਿਆ। ਪੰਗਾ ਡਿਸਪੈਂਸਰੀ ਵਾਲੇ ਵੀ ਲਾ ਗਏ।
ਅੱਛਾ, ਉਹ ਹੀ ਲਾ ਗਏ।
ਹੋਰ।
ਚੱਲ ਕੋਈ ਨਹੀਂ ਯਾਰ।
ਛਾਲੀਆਂ ਛੂਲੀਆਂ ਲੱਗੀਆਂ ਪਈਆਂ।
ਅੱਛਾ ਯਾਰ, ਕਿੱਥੇ ਲਾਇਆ ਸੀ?
ਇੱਥੇ ਲਾਏ ਹਾਂ।
ਡੌਲੇ ਤੇ? ਦਿਖਾਈ।
ਆਹ।
ਹਾਂ ਓਏ, ਤੇਰਾ ਡੌਲੇ ਬਹੁਤ ਤਕੜਾ ਯਾਰ। ਹੋਰ ਠੀਕ ਹੈ?
ਹਾਂ, ਵਧੀਆ।
ਓਏ।
ਦੋਨੇ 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 ਐਕਸ਼ਨ ਮਾਰੋ, ਕਹਿੰਦਾ ਐਕਸ਼ਨ ਮਾਰੋ ਦੋਨੇ।
ਹਾਂ।
ਦੋਨੇ ਤੂੰ ਮਾਰ ਐਕਸ਼ਨ।
ਦੱਸ ਕਿੱਧਰ ਜਾਣਾ? ਦੱਸ ਹੈ। ਓਏ, ਉਹ ਤੇਰਾ ਸਾਈਕਲ ਖੁੱਭ ਗਿਆ। ਉਰੇ ਆ ਓਏ। ਵਾਹ ਵੀ ਵਾਹ, ਧੰਨਵਾਦ ਜੀ ਤੁਹਾਡਾ।
ਫੇਰ ਨਾ ਕਹੀਂ ਜੇ ਤੈਨੂੰ ਦੱਸ ਕੇ ਨੀ ਆਏ, ਕਰ ਲਾ ਜੋ ਇਕੱਠੇ ਜਿਹਨੇ ਯਾਰ ਨੇ ਬੁਲਾਏ। ਫੇਰ ਨਾ ਕਹੀਂ ਜੇ ਤੈਨੂੰ ਦੱਸ ਕੇ ਨੀ ਆਏ, ਕਰ ਲਾ ਜੋ ਇਕੱਠੇ ਜਿਹਨੇ ਯਾਰ ਨੇ ਬੁਲਾਏ। ਕਦੇ ਛੱਡਦਾ ਨੀ ਮੇਲੇ ਅਜਮੈਣ ਦੇ, ਤੈਨੂੰ ਕਿਹਾ ਵੀ ਸੀ ਛੋਟੇ ਛੱਡ ਰਹਿਣ ਦੇ, ਪਰ ਕੁੰਡੀਆਂ ਤੂੰ ਗਲਤ ਫਸਾਲੀਆਂ। ਚਿੱਟੇ ਕੁੜਤੇ ਪਜਾਮੇ ਲੋਈਆਂ ਕਾਲੀਆਂ, ਮੋਢਿਆਂ ਨਾਲ ਟੰਗੀਆਂ ਦਨਾਲੀਆਂ, ਸਾਰਿਆਂ ਸਾਰਿਆਂ ਦੀ ਅੱਖ ਲਾਲ ਐ, ਸਾਰੇ ਮੇਰੇ ਸ਼ਹਿਰ ਵੱਲ ਪਾਲੀਆਂ। ਚਿੱਟੇ ਕੁੜਤੇ ਪਜਾਮੇ ਲੋਈਆਂ ਕਾਲੀਆਂ, ਮੋਢਿਆਂ ਨਾਲ ਟੰਗੀਆਂ ਦਨਾਲੀਆਂ, ਸਾਰਿਆਂ ਜੱਟਾਂ ਦੀ ਅੱਖ ਲਾਲ ਐ, ਸਾਰੇ ਮੇਰੇ ਸ਼ਹਿਰ ਵੱਲ ਪਾਲੀਆਂ। ਠੀਕ ਆ ਬਈ।